ਭਾਰਤੀ Kisan Union ਏਕਤਾ ਉਗਰਾਹਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮਦਦ ਦੀ ਮੁਹਿੰਮ ਲਗਾਤਾਰ ਜਾਰੀ। ਹਲਕਾ ਅਜਨਾਲਾ ਦੇ ਕਸਬਾ ਰਮਦਾਸ ਵਿੱਚ ਰਾਵੀ ਦਰਿਆ ਪਾਰ ਹੜ੍ਹਾਂ ਕਰਕੇ ਖਰਾਬ ਹੋਈਆਂ ਜ਼ਮੀਨਾਂ ਨੂੰ ਪੱਧਰਾ ਕਰਨ ਲਈ ਸੰਗਰੂਰ ਤੋਂ ਸੌ ਟਰੈਕਟਰ ਪਹੁੰਚੇ। ਕਿਸਾਨਾਂ ਦੀਆਂ ਜ਼ਮੀਨਾਂ ਤੇ ਜੰਮਿਆ ਗਾਰ ਤੇ ਰੇਤ ਹਟਾ ਕੇ ਖੇਤਾਂ ਨੂੰ ਦੁਬਾਰਾ ਵਾਹੀਯੋਗ ਬਣਾਇਆ ਜਾ ਰਿਹਾ, ਤਾਂ ਜੋ ਕਿਸਾਨ ਸਮੇਂ ਸਿਰ ਕਣਕ ਦੀ ਬਿਜਾਈ ਕਰ ਸਕਣ। ਕਿਸਾਨ ਆਗੂਆਂ ਨੇ ਦੱਸਿਆ ਕਿ ਹੁਣ ਹੜ੍ਹ ਨਾਲ ਪ੍ਰਭਾਵਿਤ ਖੇਤਾਂ ਦੀ ਮੁੜ ਤਿਆਰੀ ਜੰਗੀ ਪੱਧਰ ਤੇ ਜਾਰੀ ਹੈ ਅਤੇ ਉਹਨਾਂ ਕਿਹਾ ਇਹ ਸਹਾਇਤਾ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਹੜ੍ਹ ਪੀੜਤ ਕਿਸਾਨ ਮੁੜ ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਹਨ।
ਮੈਂ ਕਸ਼ਮੀਰ ਸਿੰਘ ਧੰਗਾਈ, ਜ਼ਿਲ੍ਹਾ ਪ੍ਰਧਾਨ BKU Ekta Ugrahan. ਜਿਸ ਤਰ੍ਹਾਂ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ, ਉਹਦੇ 'ਚ ਸਾਡੇ ਬਲਾਕ ਅਜਨਾਲਾ ਦਾ ਰਮਦਾਸ ਏਰੀਆ ਜਿਹੜਾ ਪ੍ਰਭਾਵਿਤ, ਜਿਹਦੇ ਲਗਭਗ ਇੱਕ ਸੌ ਪੰਜੀ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਉਹਨਾਂ ਦੇ ਵਿੱਚ ਪਹਿਲਾਂ ਸਾਡੀ ਜਥੇਬੰਦੀ ਦੇ ਫੈਸਲੇ ਮੁਤਾਬਕ ਆਪਾਂ ਮਜ਼ਦੂਰਾਂ ਨੂੰ ਤੇ ਬੇਜ਼ਮੀਨੇ ਕਿਸਾਨਾਂ ਨੂੰ ਖਾਣ ਵਾਸਤੇ ਘਰ ਘਰ ਕਣਕ ਦਿੱਤੀ, ਲੀੜਾ ਕੱਪੜਾ ਬਿਸਤਰੇ ਦਿੱਤੇ, ਉਦੋਂ ਬਾਅਦ ਤੂੜੀ ਦੀ ਸੇਵਾ ਕੀਤੀ, ਉਦੋਂ ਬਾਅਦ ਘਰ ਘਰ ਬੀਜ ਦਿੱਤਾ ਕਿਸਾਨਾਂ ਨੂੰ ਤੇ ਨਾਲ ਇਹ ਵਾਅਦਾ ਕੀਤਾ ਸੀ ਵੀ ਜਿਹੜੀਆਂ ਜ਼ਮੀਨਾਂ ਬਰਬਾਦ ਹੋਈਆਂ ਨੇ ਪਾਣੀ ਦਾ ਕਰਕੇ, ਹੜ੍ਹ ਦਾ ਕਰਕੇ, ਉਹ ਜ਼ਮੀਨਾਂ ਪੱਧਰੀਆਂ ਕਰਕੇ ਕਿਸਾਨਾਂ ਨੂੰ ਵਾਹੀਯੋਗ ਬਣਾ ਕੇ ਦੇਵਾਂਗੇ। ਉਹਦੇ 'ਚ ਕੱਲ੍ਹ ਸਾਡੇ ਟਰੈਕਟਰ ਜਿਹੜੇ ਤੁਰੇ ਸੀ, ਜਿਹੜੇ ਰਾਤ ਆਏ ਨੇ ਜ਼ਿਲ੍ਹੇ ਸੰਗਰੂਰ ਤੋਂ, ਅੱਜ ਉਹ ਦਰਿਆ ਮੂਸਾ ਪਿੰਡ ਦੇ ਸਾਹਮਣੇ ਦਰਿਆ ਤੋਂ ਪਾਰ ਰਾਵੀ ਦੇ ਕੰਢੇ ਤੇ ਬਾਰਡਰ ਤੇ ਜਿਹੜੀ ਜ਼ਮੀਨ ਆ ਉਹ ਪੱਧਰੀ ਕਰ ਰਹੇ ਨੇ ਸਵੇਰ ਦੀ। ਉਹਦੇ ਵਿੱਚ ਸੈਂਕੜੇ ਸਾਡੇ ਜਿਹੜੇ ਟਰੈਕਟਰ ਨੇ ਉਹ ਲੱਗੇ ਹੋਏ ਨੇ ਕਿਰਾਏ ਤੇ। ਵੱਡੇ ਪੱਧਰ ਤੇ ਜ਼ਮੀਨ ਜਿਹੜੀ ਉਹ ਪੱਧਰੀ ਕੀਤੀ ਆ। ਇਹ ਜਿੰਨਾ ਚਿਰ ਜ਼ਮੀਨ ਪੱਧਰੀ ਨਹੀਂ ਹੁੰਦੀ, ਲਗਾਤਾਰ ਇਸੇ ਤਰ੍ਹਾਂ ਸਾਡਾ ਇਹ ਜਿਹੜਾ ਪ੍ਰੋਗਰਾਮ ਆ ਇਹ ਜਾਰੀ ਰਹੂਗਾ। ਤੇ ਅਸੀਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ ਕਿ ਜਿਹੜੇ ਔਖੀ ਘੜੀ ਦੇ ਵਿੱਚ ਇੱਕ ਦੂਜੇ ਨਾਲ ਖਲੋਤੇ ਨੇ, ਸਾਥ ਦਿੱਤਾ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਰਮਿੰਦਰ ਸਿੰਘ, ਮੈਂ ਭਾਰਤੀ Kisan Union ਏਕਤਾ ਉਗਰਾਹਾਂ ਬਲਾਕ ਅਟਾਰੀ ਦਾ ਪ੍ਰਧਾਨ ਆ। ਜੋ ਪਹਿਲਾਂ ਪੰਜਾਬ ਨੂੰ ਐਤਕਾਂ ਬਹੁਤ ਵੱਡੀ ਪਾਣੀਆਂ ਨੇ ਮਾਰ ਮਾਰੀ ਆ, ਉਹ ਕੁਦਰਤੀ ਘੱਟ ਤੇ ਲਾਪਰਵਾਹੀ ਵਾਲੀ ਜ਼ਿਆਦਾ ਸੀ, ਜਿਹਦੇ ਵਿੱਚ ਪੰਜਾਬ ਲਗਭਗ ਚਾਰ ਲੱਖ ਏਕੜ ਜ਼ਮੀਨ ਜਿਹੜੀ ਆ ਉਹ ਫਸਲ ਖਰਾਬ ਹੋ ਗਈ, ਨਾਲ ਦੀ ਨਾਲ ਘਰਾਂ ਨੂੰ ਨੁਕਸਾਨ ਹੋਇਆ, ਮੌਤਾਂ ਹੋਈਆਂ, ਲੋਕਾਂ ਦਾ ਡੰਗਰ ਮਾਲ ਰੁੜ ਗਿਆ। ਜਿੱਥੇ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਸੀ, ਪਰ ਸਰਕਾਰ ਵੱਡੇ ਪੱਧਰ ਤੇ ਮਦਦ ਜਿੰਨੀ ਲੋੜ ਸੀ ਉਹ ਨਹੀਂ ਕਰ ਸਕੀ। ਇੱਥੇ ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਨੇ। ਇੱਥੇ ਭਾਰਤੀ Kisan Union ਏਕਤਾ ਉਗਰਾਹਾਂ ਵੱਲੋਂ ਪਹਿਲਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਜ਼ਿਲ੍ਹੇ ਪ੍ਰਭਾਵਿਤ ਸਨ, ਭਾਵੇਂ ਉਹ ਅੰਮ੍ਰਿਤਸਰ ਦਾ ਅਜਨਾਲਾ ਤਹਿਸੀਲ ਸੀ, ਗੁਰਦਾਸਪੁਰ, ਫਾਜ਼ਿਲਕਾ, ਪਹਿਲਾਂ ਲੋਕਾਂ ਨੂੰ ਕਣਕ ਵੰਡੀ, ਫਿਰ ਤੂੜੀ, ਕੱਪੜੇ, ਹੋਰ ਸਮਾਨ ਵੰਡਿਆ ਤੇ ਅੱਜ ਵੱਡੇ ਪੱਧਰ ਤੇ ਜ਼ਮੀਨਾਂ ਪੱਧਰ ਕੀਤੀਆਂ ਜਾ ਰਹੀਆਂ ਨੇ। ਇਹ ਪਹਿਲੇ ਦਿਨ ਤੋਂ ਹੀ ਗੱਲ ਕਹੀ ਸੀ ਵੀ ਜਿਹੜਾ ਪਾਣੀ ਜਿੰਨਾ ਚਿਰ ਘਰਾਂ ਦੇ ਵਿੱਚ ਖਲੋਤਾ ਜਾਪਦਾ ਸੀ, ਜ਼ਮੀਨਾਂ 'ਚ ਖਲੋਤਾ, ਓਨਾ ਚਿਰ ਵੱਡੇ ਚੈਨਲਾਂ ਦੀਆਂ ਨਜ਼ਰਾਂ ਜਿਹੜੀਆਂ ਵਾ ਇਹ ਤੇ ਟਿਕੀਆਂ ਰਹੀਆਂ। ਪਰ ਜਦੋਂ ਦਾ ਪਾਣੀ ਲੱਥ ਗਿਆ, ਉਹ ਸਮਝਦੇ ਵੀ ਸ਼ਾਇਦ ਮੁਸ਼ਕਲਾਂ ਘਟ ਗਈਆਂ, ਪਰ ਅਸੀਂ ਮੰਨਦੇ ਹਾਂ ਵੀ ਜਦੋਂ ਪਾਣੀ ਲੱਥਾ ਉਹ ਤੋਂ ਬਾਅਦ ਮੁਸ਼ਕਲਾਂ ਚਾਲੂ ਹੋਈਆਂ ਨੇ। ਜਿੱਥੇ ਵੱਡੇ ਪੱਧਰ ਤੇ ਬਿਮਾਰੀਆਂ ਫੈਲੀਆਂ, ਉੱਥੇ ਵੱਡੇ ਪੱਧਰ ਤੇ ਲੋਕਾਂ ਦੀ ਜਿਹੜੀ ਅੱਜ ਦੀ ਅਖਬਾਰ ਦੀ ਖਬਰ ਆ ਕਿ ਪੰਦਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਦਰਿਆ ਦੇ ਨਾਲ ਖੁਰਦ-ਬੁਰਦ ਹੋ ਗਈ ਆ, ਉਹਦੇ ਨਾਲ ਪੰਦਰਾਂ ਹਜ਼ਾਰ ਤੇ ਹੋ ਗਈ ਤੇ ਨਾਲ ਦੀ ਨਾਲ ਜਿਹੜੀ ਗਾਰ ਚੜ ਗਈ ਆ, ਰੇਤ ਚੜ ਗਈ ਆ, ਟਿੱਬੇ ਬਣ ਗਏ ਆ, ਉਹਦਾ ਕੋਈ ਅੰਦਾਜ਼ਾ ਹੀ ਨਹੀਂ ਆ। ਸਰਕਾਰ ਲੋਕਾਂ ਦੀ ਬਾਂਹ ਨਹੀਂ ਫੜ ਰਹੀ, ਲੋਕ ਹੀ ਲੋਕਾਂ ਦੀ ਬਾਂਹ ਫੜ ਰਹੇ ਨੇ। ਇਹ ਸਾਡੀ ਜਥੇਬੰਦੀ ਵੱਲੋਂ ਮਾਲਵੇ ਦੇ ਵਿੱਚੋਂ ਜ਼ਿਲ੍ਹੇ ਸੰਗਰੂਰ ਦੀ ਡਿਊਟੀ ਲੱਗੀ ਆ। ਵੱਡੇ ਪੱਧਰ ਤੇ ਪਹਿਲਾਂ ਪੜਾਅਵਾਰ ਮਦਦ ਲੈ ਕੇ ਆ ਰਹੇ ਆ। ਅੱਜ ਸੌ ਤੋਂ ਵੱਧ ਟਰੈਕਟਰ ਜਿਹੜਾ ਵਾ ਇੱਥੇ ਜ਼ਮੀਨਾਂ ਪੱਧਰੀਆਂ ਕਰ ਰਿਹਾ ਤੇ ਜਿੰਨਾ ਚਿਰ ਲੋਕ ਪੈਰਾਂ ਸਿਰ ਨਹੀਂ ਹੁੰਦੇ, ਹੜ੍ਹ ਪੀੜਤ ਲੋਕ ਦਾ ਮੁੜ ਵਸੇਬਾ ਨਹੀਂ ਹੁੰਦਾ, ਓਨਾ ਚਿਰ ਇਹ ਮਦਦ ਜਾਰੀ ਰਹੂਗੀ।
Bureau report, Parkh T V, Amritsar.